ਲਿਆ ਗਿਆ, ਉਹ ਕੀ ਹੈ ਜੀ?
ਦੇਖੋ ਜੀ, ਉਹ ਭਰੂਣ ਹੱਤਿਆ ਨੂੰ ਰੋਕਣ ਵਾਸਤੇ ਅਸੀਂ ਕੀਤਾ ਆ ਵੀ ਅ, ਆਪਣੇ ਬੱਚਿਆਂ ਨੂੰ ਤੁਸੀਂ ਜਨਮ ਦਿਓ। ਅਸੀਂ ਇਕੱਤੀ ਸੌ ਰੁਪਏ ਦੀ ਐਫ ਡੀ ਤੇ ਇੱਕ ਰੁੱਖ ਲਾਜ਼ਮੀ ਆਪਣੇ ਉਹਨਾਂ ਪਰਿਵਾਰ ਵੱਲੋਂ ਲਾਣਾ ਹੋਵੇਗਾ ਤੇ ਹੋਰ ਵੀ ਅਸੀਂ ਉਹਨਾਂ ਦੇ ਵਿਆਹ ਦਾ ਵੀ ਖਰਚਾ ਚੁੱਕਿਆ ਕਰਾਂਗੇ। ਇਹ ਸਾਡੀ ਪੰਚਾਇਤ ਵੱਲੋਂ ਇਹ ਉਪਰਾਲੇ ਹੋਣਗੇ।
ਜਿਹੜੇ ਨੌਜਵਾਨ ਨਸ਼ਾ ਕਰਦੇ ਨੇ, ਉਹ ਜੇ ਨਸ਼ਾ ਛੱਡਣਾ ਚਾਹੁੰਦੇ, ਪੰਚਾਇਤ ਵੱਲੋਂ ਉਪਰਾਲਾ ਕੀਤਾ ਜਾਵੇਗਾ ਉਹਨਾਂ ਨੂੰ ਸੈਂਟਰ ਦੇ ਵਿੱਚ ਖੜਨ ਦਾ?
ਬਿਲਕੁਲ ਜੀ, ਬਿਲਕੁਲ। ਅਸੀਂ ਪੰਚਾਇਤ ਵੱਲੋਂ ਉਹਨਾਂ ਦਾ ਡੀ ਐਡਿਕਸ਼ਨ ਸੈਂਟਰ ਦਾ ਅਰੇਂਜ ਪ੍ਰੋਪਰ ਕਰਕੇ ਦੇਵਾਂਗੇ, ਉਹਨਾਂ ਦੀ ਹੈਲਪ ਪੂਰੀ ਕਰਾਂਗੇ। ਅਸੀਂ ਉਹਨਾਂ ਨੂੰ ਮਤਲਬ ਜ- ਪੂਰਾ ਪ੍ਰੋਪਰ ਉਹਨਾਂ ਨੂੰ ਗਾਈਡ ਕਰਾਂਗੇ। ਉਹਨਾਂ ਦੀਆਂ ਜਿੰਨੀਆਂ ਵੀ ਮਤਲਬ ਜ਼ਰੂਰਤਾਂ ਹੋਣਗੀਆਂ, ਅਸੀਂ ਉਹਨਾਂ ਨੂੰ ਹੱਲ ਕਰਾਂਗੇ, ਪਰ ਉਹ ਨਸ਼ਾ ਛੱਡਣ ਤੇ ਆਪਣੇ ਪਿੰਡ ਦੇ ਵਿੱਚੋਂ ਚੋਰੀ ਚਕਾਰੀ ਨੂੰ ਰੋਕਣ ਤੇ ਮਤਲਬ ਜਰਾ ਕੰਟਰੋਲ ਕਰਨ ਤੇ ਸਾਡਾ ਸਹਿਯੋਗ ਕਰਨ।
ਪਿੰਡ
ਸਕੱਤਰ ਸਿੰਘ ਜੀ, ਜਿਹੜਾ ਅ, ਪਿੰਡ ਮਾਨਾਂਵਾਲੇ ਦੀ ਪੰਚਾਇਤ ਵੱਲੋਂ ਮਤੇ ਪਾਸ ਕੀਤੇ ਗਏ ਆ, ਉਹਦੇ ਵਿੱਚ ਇੱਕ ਨਸ਼ੇ ਨੂੰ ਲੈ ਕੇ ਵੀ ਮਤਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਵੇਖੋ ਜੀ, ਪੰਚਾਇਤ ਨੇ ਜਿਹੜਾ ਨਸ਼ੇ ਦੇ ਖਿਲਾਫ ਮਤਾ ਪਾਇਆ ਜੀ, ਇਹ ਬਹੁਤ ਹੀ ਵਧੀਆ ਜੀ। ਇਹ ਉਪਰਾਲਾ ਅੱਜ ਤੋਂ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ। ਚਲੋ ਫਿਰ ਵੀ ਪੰਚਾਇਤ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਕਦਮ ਚੁੱਕਿਆ। ਸਾਡੇ ਪਿੰਡ ਦੇ ਨਸ਼ੇ ਦੇ ਬਹੁਤ ਹੀ ਮਾੜੇ ਹਾਲਾਤ ਆ ਜੀ, ਬਹੁਤ ਹੀ ਜ਼ਿਆਦਾ। ਨਸ਼ੇ ਦਾ ਕਾਰਨ ਪਿੰਡ 'ਚ ਚੋਰੀਆਂ ਵੱਧ ਹੁੰਦੀਆਂ ਜੀ, ਲੁੱਟਾਂ ਖੋਹਾਂ ਜ਼ਿਆਦੀਆਂ ਹੁੰਦੀਆਂ, ਧੀਆਂ ਭੈਣਾਂ ਦਾ ਆਉਣਾ ਜਾਣਾ ਔਖਾ ਹੋਇਆ ਜੀ। ਅਸੀਂ ਇਸ ਗੱਲੋਂ ਪੰਚਾਇਤ ਦੇ ਬਹੁਤ ਬਹੁਤ ਧੰਨਵਾਦੀ ਵੀ ਜਿਹੜਾ ਇਹਨਾਂ ਨੇ ਨਸ਼ਾ ਮਤਾ ਪਾਇਆ ਤੇ ਅਸੀਂ ਚਾਹੁੰਦੇ ਹਾਂ ਵੀ ਸਾਰਾ ਪਿੰਡ ਵਾਸੀ ਇਹਦਾ ਸਾਥ ਦੇਣ।
ਤੇ ਲੱਗਦਾ ਵੀ ਇਹਦੇ ਨਾਲ ਕੋਈ ਠੱਲ ਪਊਗੀ ਨਸ਼ੇ ਤੇ?
ਹਾਂਜੀ, ਪਊਗੀ ਜੀ ਜ਼ਰੂਰ। ਜੇ ਪਿੰਡ ਵਾਸੀ ਸਾਰੇ ਸਾਥ ਦੇਣਗੇ, ਰਲ ਕੇ ਚੱਲਣਗੇ ਤੇ ਜ਼ਰੂਰ ਠੱਲ ਪਊਗੀ ਜੀ।
ਧੰਨਵਾਦ।
ਹਾਂਜੀ।
ਜੀ ਪ੍ਰਧਾਨ ਜੀ, ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸੋ।
ਮੇਰਾ ਨਾਮ ਛਿੰਦਾ ਸਿੰਘ ਹੈ ਜੀ, ਮੈਂ ਮਨਿਆਰੀ ਦਾ ਕੰਮ ਕਰਦਾ ਜੀ। ਠੀਕ ਹੈ ਜੀ।
ਕੀ ਜਿਹੜਾ ਉਪਰਾਲਾ ਕੀਤਾ ਗਿਆ, ਕਿੱਦਾਂ ਦਾ ਉਪਰਾਲਾ ਤੇ ਮਾਨਾਂਵਾਲੇ ਚ ਕੀ ਕੀ ਮੁਸ਼ਕਲ ਆ ਰਹੀਆਂ ਜੀ?
ਮੈਂ ਦੇਖੋ ਜੀ, ਉਪਰਾਲਾ ਸਰਪੰਚ ਸਾਹਿਬ ਨੇ ਬਹੁਤ ਵਧੀਆ ਕੀਤਾ ਵਾ, ਠੀਕ ਹੈ ਜੀ। ਇਸ ਉਪਰਾਲੇ ਤੇ ਅਸੀਂ ਬਿਲਕੁਲ ਸਹਿਮਤ ਆ, ਪਰ ਜੋ ਨਸ਼ੇ ਦਾ ਹਾਲਾਤ ਹੈ ਨਾ ਸਾਡੇ ਪਿੰਡ ਦੇ ਵਿੱਚ, ਬਹੁਤ ਬੁਰਾ ਹਾਲ ਆ। ਮੇਰੇ ਬੱਚੇ ਨੇ ਨਾਨ ਮੈਡੀਕਲ ਕੀਤਾ, ਮੇਰੇ ਬੱਚੇ ਨੇ ਵਧੀਆ ਵਧੀਆ ਪੜ੍ਹਾਈਆਂ ਕੀਤੀਆਂ, ਮੇਰਾ ਬੱਚਾ ਗਰ- ਬਰਬਾਦ ਹੋਇਆ ਪਿਆ। ਮੈਂ ਇਸ ਟਾਈਮ ਰੋ ਕੇ ਕਹਿ ਰਿਹਾ, ਨਸ਼ੇ ਵਾਲਿਆਂ ਦਾ ਬਰਬਾਦ ਕਰ ਦੋ ਜੋ ਕੁਛ ਹੈਗਾ ਇਹਨਾਂ ਦਾ, ਇਹਨਾਂ ਤੇ ਪੂਰੀ ਪਾਬੰਦੀ ਲਾਈ ਜਾਵੇ। ਮੈਂ ਇੰਨਾ ਕੁ ਦੁਖੀ ਹਾਂ ਬੱਚੇ ਦੇ ਉੱਤੋਂ ਬਹੁਤ ਜ਼ਿਆਦਾ। ਇਹਨਾਂ ਦਾ ਬੇੜਾ ਗਰਕ ਹੋ ਜੇ, ਇਹਨਾਂ ਨਸ਼ਿਆਂ ਦੇ ਨਾਲ ਬਰਬਾਦ ਕਰਤੀ ਦੁਨੀਆ ਸਾਰੀ, ਸਾਰਾ ਪਿੰਡ ਬਰਬਾਦ ਕਰਕੇ ਰੱਖਤਾ। ਸੋਨੇ ਵਰਗੇ ਬੱਚੇ ਲੋਕਾਂ ਦੇ ਰੁਲਦੇ ਫਿਰਦੇ ਆ, ਉਹਨਾਂ ਦੀਆਂ ਮਾਵਾਂ ਰੋਂਦੀਆਂ ਫਿਰਦੀਆਂ ਵਾ, ਧਾਵਾਂ ਮਾਰਦੀਆਂ ਫਿਰਦੀਆਂ ਵਾ। ਉਹ ਨਸ਼ਾ ਸਾਡੇ ਘਰ ਤੋਂ ਨਿਕਲ ਤੋਂ ਬਾਹਰ ਨਸ਼ਾ ਮਿਲਣ ਡਿਆ ਵਾ ਤੇ ਉਹਨਾਂ ਨੂੰ ਕੀ ਲੋੜ ਛੱਡਣ ਦੀ? ਜਦੋਂ ਨਸ਼ਾ ਸਾਡੇ ਪਿੰਡ ਚੋਂ ਬੰਦ ਹੋ ਜਾਏਗਾ ਤੇ ਫਿਰ ਇਸ ਪਿੰਡ ਦਾ ਬਚਾਅ ਹੋਏਗਾ, ਨਹੀਂ ਤੇ ਪਿੰਡ ਦੇ ਵਿੱਚ ਬਹੁਤ ਬੁਰਾ ਹਾਲ ਜੀ। ਇੰਨਾ ਕੁ ਬੁਰਾ ਹਾਲ ਹੈ, ਇੰਨੇ ਕੁ ਹਾਲਾਤ ਬੁਰੇ ਆ। ਮੈਂ ਹੱਥ ਜੋੜ ਕੇ ਸਰਪੰਚ ਸਾਹਿਬ ਅਗੜੀ ਬੇਨਤੀ ਕਰਦਾ ਵੀ ਇਹ ਨਸ਼ੇ ਦੇ ਉੱਤੇ ਨੱਥ ਪਾਈ ਜਾਵੇ, ਇਹਨੂੰ ਪੂਰਾ ਨਸ਼ੇ ਨਸ਼ੇ ਵਾਲਿਆਂ ਬੰਦਿਆਂ ਨੂੰ ਬਰਬਾਦ ਕੀਤਾ ਜਾਵੇ। ਇਹਨਾਂ ਨੇ ਆਪਣੇ ਘਰ ਬਣਾ ਲਿਆ, ਕੋਠੀਆਂ ਪਾ ਲਈਆਂ ਇਹਨਾਂ ਨੇ ਤੇ ਸਾਡੇ ਘਰ ਬਰਬਾਦ ਕਰਕੇ ਰੱਖਤੇ ਆ। ਸਾਡਾ ਘਰ ਵੇਖੋ ਜਾ ਕੇ, ਅਸੀਂ ਇਸ ਟਾਈਮ ਪੈਸੇ ਪੈਸੇ ਤੋਂ ਮੁਹਤਾਜ ਆ। ਸਾਡਾ ਬੱਚਾ ਰੋ ਕੇ ਸਾਡੇ ਕੋਲ ਪੈਸੇ ਮੰਗਦਾ ਵਾ। ਬਹੁਤ ਬੁਰੇ ਹਾਲ ਆ ਸਾਡੇ। ਸਾਡੀ ਬੇਨਤੀ ਹੱਥ ਜੋੜ ਕੇ ਤੁਹਾਡੇ ਕੋਲ।